ਦੇਖੋ, ਅਮ੍ਰਿਤਪਾਲ ਸਿੰਘ ਨਾਲ ਕਿਸੇ ਦੀ ਬਣਦੀ ਹੈ, ਕਿਸੇ ਦੀ ਨਹੀਂ ਬਣਦੀ, ਇੱਕ ਵੱਖਰਾ ਵਿਸ਼ਾ ਆ ਗਿਆ। ਮੈਂ ਕਹਿੰਦਾ ਪੰਜਾਬ ਦੇ ਪੁੱਤਾਂ ਨੂੰ ਨਸ਼ੇ ਤੋਂ ਬਚਾ ਰਿਹਾ ਸੀ ਨਾ। ਬੋਲੋ ਬਈ, ਤੁਸੀਂ ਚਾਹੁੰਦੇ ਹੋ ਵੀ ਤੁਹਾਡਾ ਪੁੱਤ ਨਸ਼ੇ ਦੇ ਵਿੱਚ ਲੱਗੇ, ਹਨਾ? ਮੈਂ ਚਾਹੁੰਦਾ ਮੇਰਾ ਪੁੱਤ ਨਸ਼ੇ ਵਿੱਚ ਲੱਗੇ, ਬਾਪੂ ਜੀ ਚਾਹੁੰਦੇ ਇਹਨਾਂ ਦਾ ਲੱਗੇ, ਕਿਸੇ ਦਾ ਜੀ ਨਹੀਂ ਕਰਦਾ। ਨਸ਼ਿਆਂ ਤੋਂ ਬਚਾ ਰਿਹਾ ਸੀ। ਹੁਣ ਦੂਜੇ ਨੇ ਜਿਹੜੇ ਤੈਨੂੰ ਨਸ਼ਾ ਦੇ ਰਹੇ ਨੇ, ਹੁਣ ਤੁਸੀਂ ਵੇਖੋ ਵੀ ਜਿਹੜਾ ਤੇ ਤੁਹਾਡੇ ਪੁੱਤ ਦੇ ਮੂੰਹ ਦੇ ਵਿੱਚ ਜ਼ਹਿਰ ਪਾ ਰਿਹਾ, ਉਹਦੀ ਚੋਣ ਕਰਨੀ ਹੈ ਕਿ ਜਿਹੜਾ ਤੁਹਾਡੇ ਪੁੱਤਾਂ ਨੂੰ ਜ਼ਹਿਰ ਤੋਂ ਬਚਾ ਰਿਹਾ ਉਹਦੀ ਚੋਣ ਕਰਨੀ ਹੈ, ਤੇ ਡਿਪੈਂਡ ਤੁਹਾਡੇ ਤੇ ਕਰਦਾ। ਦੂਜੀ ਗੱਲ ਹਰਪਾਲ ਸਿੰਘ ਜੀ, ਬੜੀ ਤਰ੍ਹਾਂ ਦਾ ਅੱਗੇ ਕੱਲਾ ਹੁੰਦਾ ਸੀ ਪਿੰਡਾਂ ਦੇ ਵਿੱਚ, ਸੱਚੋ ਸੱਚੀ ਦੱਸਿਆ ਜੇ ਬਾਈ ਜੀ, ਅੱਗੇ ਪਿੰਡਾਂ ਦੇ ਵਿੱਚ ਹੁੰਦਾ ਸੀ ਬੋਤਲਾਂ, ਇੰਜੀ ਸੀ ਜੀ ਬੋਤਲਾਂ ਬੋਤਲਾਂ। ਉਹ ਜਿਹੜਾ ਪਿੰਡ ਦੇ ਵਿੱਚ ਉਸ ਪਾਰਟੀ ਦਾ ਚੰਗਾ ਇੱਕ ਹੁੰਦਾ ਸੀ ਨਾ ਭਗਤ ਟਾਈਪ, ਧੰਨਵਾਦ ਜੀ ਬਹੁਤ ਬਹੁਤ, ਉਹ ਹੁੰਦਾ ਸੀ, ਉਹਦੇ ਘਰ ਪੇਟੀ ਆ ਜਾਂਦੀ ਹੁੰਦੀ ਸੀ। ਇੱਕ ਨੂੰ ਮਿਲਦੀਆਂ ਸੀ ਪੇਟੀਆਂ, ਹਾਂਜੀ, ਤੇ ਅਗਲੇ ਪਿੰਡ 'ਚ ਮਿਲ ਲੈਨੇ ਆ, ਇੱਕ ਨੂੰ ਮਿਲਦੀਆਂ ਸੀ ਪੇਟੀਆਂ, ਠੀਕ ਹੈ ਜੀ। ਫਿਰ ਅਗਲਿਆਂ ਨੂੰ ਮਿਲਦੀਆਂ ਸੀ ਬੋਤਲਾਂ, ਉਹ ਫਿਰ ਅੱਗੇ ਵੰਡ ਕਰਦਾ ਹੁੰਦਾ ਸੀ ਬੋਤਲਾਂ ਦੀ ਵੀ ਦੋ ਬੋਤਲਾਂ ਇਹਨੂੰ ਦੇਣੀਆਂ, ਦੋ ਬੋਤਲਾਂ ਇਹਨੂੰ ਦੇਣੀਆਂ। ਉਹ ਫਿਰ ਗਾਂਹ ਅੱਗੇ ਪੈਗਾਂ ਤੇ ਆ ਜਾਂਦੇ ਹੁੰਦੇ ਸੀ, ਠੀਕ ਹੈ ਜੀ, ਵੀ ਆ ਮੇਰੇ ਘਰ ਸ਼ਾਮ ਨੂੰ ਆ ਜੀ। ਤੇ ਇਸ ਤਰੀਕੇ ਦੇ ਨਾਲ ਵਕਤ ਬਦਲ ਗਿਆ। ਬੀਬੀਆਂ ਕਹਿੰਦੀਆਂ ਵੀ ਸਾਨੂੰ ਕੀ ਦਿੱਤਾ ਹੈ, ਇਹ ਤੇ ਬੰਦੇ ਜਿਹੜੇ ਸੀ, ਸਾਡੀ ਵੋਟ ਵੋਟ ਨਹੀਂ ਕੀ ਗਿਣੀ ਜਾਂਦੀ। ਉਹ ਫਿਰ ਕਹਿੰਦੇ ਕਹਿੰਦੇ ਬੀਬੀ ਗੱਲ ਕਿਹੜੀ ਹੈ, ਹਨਾ? ਇਹ ਚੱਲਦਾ ਪਿੰਡਾਂ ਦੇ ਵਿੱਚ। ਬੇਬੇ ਦੋ ਲੀਟਰ ਦੀ ਕੋਕ ਦੀ ਬੋਤਲ ਹੈ, ਹੁਣ ਅੰਦਾਜ਼ਾ ਲਾ ਕੇ ਵੇਖੋ, ਫਿਰ ਦੋ ਲੀਟਰ ਦੀ ਕੋਕ ਦੀ ਬੋਤਲ ਵੀ ਆ ਗਈ। ਫਿਰ ਕਈਆਂ ਪਿੰਡਾਂ ਦੇ ਵਿੱਚ ਇਹਦੋਂ ਵੀ ਕੰਮ ਲੰਘ ਗਿਆ, ਲੈ ਉਹਨਾਂ ਨੂੰ ਨਾਲ ਕੁੱਕੜ ਵੀ ਮਿਲਦਾ ਹੈ ਤੇ ਸਾਡਾ ਸਾਨੂੰ ਕੋਕ ਦੀ ਬੋਤਲ ਨਾਲ ਹੀ ਸਾਰਤਾ, ਅੱਸੀ ਰੁਪਈਆਂ ਦੀ ਨਾਲ ਸਾਰਤਾ। ਉਹ ਕਹਿੰਦੇ ਖੜ ਜਾਓ, ਜਿਵੇਂ ਜਿਵੇਂ ਨੇੜੇ ਆਉਂਦਾ ਫਿਰ ਸੂਟ ਵੀ ਆਉਣ ਲੱਗ ਪਏ। ਬੋਲੋ ਵੀ ਸੱਚ ਹੈ ਕਿ ਨਹੀਂ ਸੱਚ? ਫਿਰ ਪਿੰਡਾਂ ਦੇ ਵਿੱਚ ਸੂਟ ਵੀ ਆਉਣ ਲੱਗ ਪਏ। ਤੇ ਹੁਣ ਕੁਦਰਤੀ ਗੱਲ ਹੈ, ਜਦੋਂ ਨਾਲੇ ਸੂਟ ਦੇ ਨਾਲੇ ਲੱਗਣਾ ਚਾਚਾ ਤੈਨੂੰ ਵੋਟ ਪੱਕੀ, ਤੈਨੂੰ ਵੋਟ ਹੈ ਚਾਚਾ, ਦਸਤੀ ਵੋਟ ਹੈ। ਇਹ ਆ ਸਾਡੇ ਪਿੰਡਾਂ ਦੇ ਵਿੱਚ ਆ ਚੀਜ਼ਾਂ ਆ ਗਈਆਂ। ਫਿਰ ਮੇਰੀ ਇੱਕ ਬੇਨਤੀ ਹੈ ਵੀ ਹੁਣ ਜਿਹੜਾ ਨਾ, ਹੁਣ ਇੱਥੇ ਨਾ ਤੇ ਯਾਰ ਕੋਈ ਸ਼ਰਾਬ ਦਾ ਲਾਲਚ ਹੈ, ਨਾ ਕੋਈ ਕੁੱਕੜ ਦਾ ਲਾਲਚ ਹੈ, ਨਾ ਕੋਈ ਬੱਤੇ ਦਾ ਲਾਲਚ ਹੈ, ਨਾ ਇੱਥੇ ਕਿਸੇ ਪ੍ਰਕਾਰ ਹੋਰ ਕਿਸੇ ਸੂਟਾਂ ਦਾ ਲਾਲਚ ਹੈ, ਹਨਾ? ਨਾ ਇੱਥੇ ਦਾਅਵਾ ਕੀਤਾ ਜਾ ਰਿਹਾ ਵੀ ਤੁਹਾਡੇ ਬੱਚੇ ਨੂੰ ਨੌਕਰੀ ਦਵਾਵਾਂਗੇ। ਹਾਂ, ਪੰਜਾਬ ਦੇ ਬੱਚਿਆਂ ਦੀ ਗੱਲ ਹੋਵੇਗੀ, ਬੇਰੁਜ਼ਗਾਰੀ ਦੀ ਗੱਲ ਹੋਵੇਗੀ। ਜਦੋਂ ਸ਼ਬਦ ਬੇਰੁਜ਼ਗਾਰੀ ਤੁਸੀਂ ਲੈ ਲਿਆ ਨਾ, ਉਹਦੇ ਵਿੱਚ ਸਾਰਾ ਕੁਝ ਹੀ ਆ ਗਿਆ। ਹੁਣ ਲੋਕ ਸਭਾ ਹਲਕਾ ਜਿਹੜਾ ਖਡੂਰ ਸਾਹਿਬ ਹੈ ਨਾ, ਇਹਨਾਂ ਨੇ ਨੜਿੰਨਵੇਂ ਦੇ ਵਿੱਚ ਇੱਕ ਵਾਰੀ ਇਤਿਹਾਸ ਸਿਰਜਿਆ ਹੋਇਆ, ਲੋਕਾਂ ਨੇ ਵੇਖਿਆ। ਹਾਂ, ਥੋੜੀ ਜੀ ਖਤਾ ਪਿਛਲੇ ਵਾਰੀ ਖਾ ਗਏ ਹੈ। ਇਸੇ ਪ੍ਰਕਾਰ ਮੈਂ ਇਹ ਨਹੀਂ ਕਹਿੰਦਾ ਵੀ ਇਹਨਾਂ ਦਾ ਦੋਸ਼ ਹੈ, ਹੋਰ ਵੀ ਬੜੇ ਹੋਣਗੇ। ਤੇ ਮੈਂ ਕਹਿੰਦਾ ਵੀ ਅੱਜ ਆਪਾਂ ਬਲਟੋਏ ਦੀ ਗੱਲ ਕਰਦੇ ਆਂ, ਬਲਟੋਏ ਦੀ ਗੱਲ ਕਰਦੇ ਆਂ ਬਈ ਬਾਦਲਾਂ ਜੀ ਬਲਟੋਆ ਫਿੱਟ ਕਰ ਦਿੱਤਾ, ਇਹ ਬੋਲਿਆ। ਤੇ ਜਦੋਂ ਬੀਬੀ ਜੀ ਦਾ ਇਲੈਕਸ਼ਨ ਸੀ, ਹਨਾ, ਤੇ ਉਦੋਂ ਵੀ ਤੇ ਤੁਸੀਂ ਵੇਖੋ ਵੀ ਉਦੋਂ ਵੀ ਤੇ ਬੀਬੀ ਜਗੀਰ ਕੌਰ ਖਲੋਤੀ ਸੀ, ਉਦੋਂ ਵੀ ਤੇ ਬੀਬੀ ਜਗੀਰ ਕੌਰ, ਇਹਨਾਂ ਨੇ ਵੋਟਾਂ ਖਰਾਬ ਉਦੋਂ ਵੀ ਕੀਤੀਆਂ। ਹੁਣ ਜਿਹੜੇ ਅੱਜ ਪੰਥਕ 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 ਪੰਥ ਨਾਲ ਸਮਝੌਤਾ ਨਹੀਂ ਕਰਦੇ, ਫਿਰ ਉਦੋਂ ਬੀਬੀ ਦੇ ਜਿੱਤਣ ਦੇ ਵਿੱਚ ਜੇ ਮੰਨ ਲਓ ਬੀਬੀ ਜਗੀਰ ਕੌਰ ਇਹ ਸਮਰਥਨ ਉਦੋਂ ਦੇ ਦਿੰਦੇ ਤੇ ਬੀਬੀ ਜਗੀਰ ਕੌਰ ਨੂੰ ਵਾਪਸ ਲੈ ਲੈਂਦੇ। ਅੱਜ ਵੀ ਤੇ ਸਰਦਾਰ ਬਲੇਰ ਸਾਹਿਬ ਨੇ ਕੀਤੀ ਹੈ ਨਾ ਕੁਰਬਾਨੀ ਕੀਤੀ, ਬੋਲੋ ਵੀ ਛੋਟੀ ਹੈ। ਸਰਦਾਰ ਹਰਪਾਲ ਸਿੰਘ ਬਲੇਰ ਜਿਹੜਾ ਪਿਛਲੇ ਮਹੀਨੇ ਤੋਂ ਲੱਗਾ ਹੋਇਆ ਸੀ, ਸਿਮਰਨਜੀਤ ਸਿੰਘ ਮਾਨ ਨੇ ਕੈਂਡੀਡੇਟ ਅਨਾਉਂਸ ਕਰ ਦਿੱਤਾ। ਸਰਦਾਰ ਮਾਨ ਨੇ ਇਹਨਾਂ ਕਿਹਾ, ਕਹਿਣ ਲੱਗੇ ਵੀ ਨਹੀਂ, ਅਮ੍ਰਿਤਪਾਲ ਸਿੰਘ ਦਾ ਨਾਮ ਆ ਗਿਆ, ਆਪਾਂ ਪਿੱਛੇ ਹੋ ਜਾਣਾ, ਆਪਾਂ ਸਮਰਥਨ ਦਿਆਂਗੇ। ਉਹਨੇ ਇੱਕ ਸੈਕਿੰਡ ਦੇ ਵਿੱਚ ਕਿਹਾ, ਬਾਈ ਜੀ ਲੋਕੀ ਮਹੱਲੇ ਦੀ ਪ੍ਰਧਾਨਗੀ ਨਹੀਂ ਛੱਡਦੇ।